ਗਰਾਊਂਡ ਦਾ ਪਹਿਲਾਂ ਸੀਗਾ, ਹੁਣ ਗਰਾਊਂਡ ਦਾ ਮਾਹੌਲ ਨਹੀਂ ਹੈ। ਜੱਗੂ, ਮੇਰੀ ਬੇਨਤੀ ਹੈ, ਜੱਗੂ ਨੂੰ ਇੱਧਰਲੇ ਪਾਸੇ ਕੁਰਸੀ ਦੇ ਦਿਓ ਮੇਰੇ ਭਰਾ ਬਣ ਕੇ। ਜੱਗੂ ਇੱਧਰਲੇ ਪਾਸੇ ਆ ਰਿਹਾ। ਸ਼ੀਰੇ, ਮੈਂ ਉਹੀ ਕਰਨ ਲੱਗਿਆ, ਉਹੀ। ਜੱਗੂ, ਨਾਲੇ ਤੇ ਗੇੜਾ ਦੇ ਦੇ, ਨਾਲੇ ਉਧਰਲੇ ਪਾਸੇ ਤੇਰੀ ਕੁਰਸੀ ਉਡੀਕ ਕਰਦੀ ਆ, ਨਹੀਂ ਤੈਨੂੰ ਦੇਖ ਕੇ ਛੇ ਸੱਤ ਹੋਰ ਖੜ ਜਾਣਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇੱਧਰ ਦੀ ਗੇੜਾ ਦੇ ਜਾ ਸੀਰਿਆ, ਲੈ ਜਾ ਵੀ ਨੌਜਵਾਨਾ। ਦਰਸ਼ਕ ਤੈਨੂੰ ਚਾਹੁੰਦੇ ਆ ਯਾਰ, ਦੇਖਣਾ ਨੌਜਵਾਨ। ਹਾਕ ਮਾਰੀਏ ਜੱਗੂ ਨੂੰ, ਕਿਹੜੇ ਕਿਹੜੇ ਪਿਆਰ ਕਰਦੇ ਆ? ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਇਹ ਮਹਾਨ ਨੇ, ਮਾਣ ਹੈ ਮੇਰੇ ਵੀਰੋ ਸਾਡੀ ਖੇਡ ਕਬੱਡੀ ਦਾ, ਮਾਣ ਨੇ ਸਾਡੀ ਖੇਡ ਕਬੱਡੀ ਦਾ। ਪਿੱਛੇ ਪਿੱਛੇ ਮਾਲਵੇ ਦਾ ਜੱਟ ਜਟਵੈਣ ਹੈ, ਪਿੱਥੋਂ ਵਾਲੇ ਸ਼ੀਰੇ ਨੇ, ਦੁਨੀਆ ਦੇ ਖਰੇ ਖਰੇ ਡੱਕੇ ਨੇ। ਜਿਹੜੇ ਜਿਹੜੇ ਪਿੱਥੋਂ ਵਾਲੇ ਨੂੰ ਪਿਆਰ ਕਰਦੇ, ਇੱਕ ਵਾਰੀ। ਦੁਨੀਆ ਪਿਆਰ ਸਤਿਕਾਰ ਬਖਸ਼ਦੀ ਹੈ ਇਹਨਾਂ ਖਿਡਾਰੀਆਂ ਨੂੰ। ਸੋ ਮੈਂ ਬੇਨਤੀ ਕਰਦਾ ਪ੍ਰਬੰਧਕਾਂ ਨੂੰ ਵੀ ਇੱਧਰਲੇ ਪਾਸੇ ਕੁਰਸੀਆਂ ਜ਼ਰੂਰ ਦੇ ਦਿਓ, ਗਰਾਊਂਡ ਦਾ ਅਨੁਸ਼ਾਸਨ ਆਪਾਂ ਬਣਾ ਕੇ ਰੱਖੀਏ। ਹਾਂ ਬਿਲਕੁਲ ਮਨੀ, ਧੰਨਵਾਦ ਹੈ, ਬਹੁਤ ਸਤਿਕਾਰ ਹੈ ਵੀਰੇ। ਮਨੀ ਕਹਿੰਦਾ ਵੀ ਜੱਗੂ ਆਖਿਆ ਸੀਗਾ ਵੀ ਆਊਗਾ, ਆਇਆ ਹੈ। ਬੇਸ਼ੱਕ ਸੱਟ ਲੱਗੀ ਹੋਈ ਹੈ, ਪਰ ਨੌਜਵਾਨ ਨਹੀਂ ਖੇਡ ਰਿਹਾ, ਪਰ ਫਿਰ ਵੀ ਆਪਣੀ ਟੀਮ ਦੇ ਨਾਲ ਧਨੌਰੀ ਦੇ ਨਾਲ ਪੁੱਜਾ ਹੋਇਆ। ਪਹਿਲਾ ਸੈਮੀਫਾਈਨਲ, ਸਿਰੇ ਦੀ ਟੱਕਰ ਮੇਰੇ ਵੀਰੋ। ਅਮਰੀਕ ਚੱਕ ਮਾਈਕ ਵੀ ਕਰ ਗੱਲ ਨੌਜਵਾਨ।
ਆਓ ਦੇਖਾਂਗੇ ਪਹਿਲੀ ਕਬੱਡੀ ਕੌਣ ਪਾਵੇਗਾ ਮੇਰੇ ਮਿੱਤਰੋ।